ਦੋਸਤੋ, ਹਾਜ਼ਰ ਹੈ ਪਰਮਜੀਤ ਕੌਰ ਪੰਮੀ ਅਗਲਾ ਗੀਤ ਲੈ ਕੇ। randhawa paramjit ਇਸ ਤਰ੍ਹਾਂ ਗਾਉਣ ਵਾਲੀਆਂ ਬੀਬੀਆਂ ਲਈ ਇੱਕ ਅਜਿਹਾ ਮੰਚ ਹੈ ਕਿ ਜਿਨ੍ਹਾਂ ਬੀਬੀਆਂ ਨੂੰ ਗੀਤ ਗਾਉਣ ਦਾ ਸ਼ੌਕ ਹੈ, ਉਹ ਆਪਣੇ ਜਜ਼ਬਾਤਾਂ ਨੂੰ ਵੀਡੀਓ ਵਿੱਚ ਪਰੋ ਕੇ ਸਭ ਦੇ ਸਾਹਮਣੇ ਰੂਬਰੂ ਹੋ ਸਕਦੀਆਂ ਹਨ। ਸਾਨੂੰ ਜਿਸ ਵੀ ਕਿਸਮ ਦੇ ਗੀਤਾਂ ਦੀ ਜ਼ਰੂਰਤ ਹੁੰਦੀ ਹੈ, ਅਸੀਂ YouTube ਤੇ ਸਰਚ ਮਾਰਦੇ ਹਾਂ ਅਤੇ ਉਸ ਪ੍ਰਕਾਰ ਦੇ ਹੀ ਗੀਤ ਸਾਡੇ ਸਾਹਮਣੇ ਆਉਂਦੇ ਹਨ ਅਤੇ ਭਵਿੱਖ ਵਿੱਚ ਵੀ ਅਜਿਹੇ ਹੀ ਪ੍ਰਕਾਰ ਦੇ ਗੀਤ ਸਾਡੇ ਸਾਹਮਣੇ ਆਉਂਦੇ ਰਹਿੰਦੇ ਹਨ। ਸੋ ਸਾਡੇ ਲਈ ਸੁਖਾਲਾ ਹੋ ਜਾਂਦਾ ਹੈ ਕਿ ਅਸੀਂ ਗੀਤ ਲੱਭ ਸਕੀਏ। ਹੁਣ ਜੋ ਗੀਤ ਮੈਂ ਤੁਹਾਡੇ ਸਾਹਮਣੇ ਗਾਉਣ ਲੱਗੀ ਹਾਂ, ਇਹ ਵੀ ਸਿੱਠਣੀਆਂ ਦਾ ਹੀ ਇੱਕ ਰੂਪ ਹੈ, ਜੋ ਅਸੀਂ ਆਪਣੇ ਕੁੜਮ ਨੂੰ, ਜੀਜੇ ਨੂੰ, ਭਾਬੀ ਦੀ ਭੈਣ ਨੂੰ, ਕੁੜਮ ਦੀ ਜੋਰੋ ਲਈ ਗਾ ਸਕਦੇ ਹਾਂ। ਚਲੋ ਫਿਰ ਸੁਣੋ ਗੀਤ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ ਭੰਨੋ ਲਾੜੇ ਦੀ ਭੈਣ ਦੇ ਪਾਸੇ, ਨੀ ਇੱਥੇ ਮੇਰਾ ਰਨ ਬਟੂਆ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ ਭੰਨੋ ਕੁੜਮਾ ਜੋਰੋ ਦੇ ਪਾਸੇ, ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ ਬੱਲੇ, ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ ਸ਼ਾਵਾ, ਨੀ ਇੱਥੇ ਮੇਰਾ ਰਨ ਬਟੂਆ। ਹੋ ਹੋ ਨੀ ਇੱਥੇ ਮੇਰਾ ਰਨ ਬਟੂਆ।
ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਓ ਪਤਾਸੇ ਪਪ ਪੰਨ ਭਾਬੀ ਭੈਣ ਦੇ ਪਸੇ, ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ। ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਵੋ ਵੰਗਾਂ ਪੰਨ ਕੁੜਮਾ ਜਰੋ ਦੀਆਂ ਟੰਗਾਂ, ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਬੱਲੇ ਨੀ ਇੱਥੇ ਮੇਰਾ ਰਨ ਬਟੂਆ। ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਵੋ ਫਤੂਈ ਪੰਨੋ ਲਾੜੇ ਦੀ ਭੈਣ ਦੀ ਢੂਈ, ਨੀ ਇੱਥੇ ਮੇਰਾ ਰਣ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ। ਰਨ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ। ਖੋਲੋ ਬਟੂਆ, ਕੱਢੋ ਪੈਸੇ, ਕੱਢੋ ਪੈਸੇ, ਲਿਆਵੋ ਬੰਦ ਪੰਨ ਭਾਬੀ ਭੈਣ ਦੇ ਦੰਦ, ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ। ਰਣ ਬਟੂਏ ਦੀਆਂ ਡੋਰਾਂ, ਨੀ ਇੱਥੇ ਮੇਰਾ ਰਨ ਬਟੂਆ, ਸ਼ਾਵਾ ਨੀ ਇੱਥੇ ਮੇਰਾ ਰਨ ਬਟੂਆ, ਹੋ ਹੋ ਨੀ ਇੱਥੇ ਮੇਰਾ ਰਨ ਬਟੂਆ। ਧੰਨਵਾਦ ਜੀ।